Punjab ਨੇ ਪਿਛਲੇ ਦਿਨਾਂ 'ਚ ਕਾਫੀ ਭਾਰੀ ਮੀਂਹ ਦਾ ਸਾਹਮਣਾ ਕੀਤਾ, ਹੜ੍ਹ ਦਾ ਸਾਹਮਣਾ ਕੀਤਾ। ਉੱਥੇ ਹੀ CM Bhagwant Mann ਨੇ ਟਾਈਮ ਟਾਈਮ ਤੇ ਜੋ ਕਿਸਾਨਾਂ ਨੂੰ ਰਾਹਤ ਦਿੱਤੀ ਤੇ ਕਾਫੀ ਫੈਸਲੇ ਜੋ ਉਹਨਾਂ ਦੇ ਹੱਕ ਦੇ ਵਿੱਚ ਦੱਸੇ ਗਏ। 16 ਸਤੰਬਰ ਨੂੰ ਯਾਨੀ ਕਿ ਅੱਜ 1822 ਮੰਡੀਆਂ ਨੂੰ ਤਿਆਰ ਕੀਤਾ ਗਿਆ ਝੋਨੇ ਦੀ ਵਿਕਰੀ ਦੇ ਲਈ। ਅੱਜ ਝੋਨੇ ਦੀ ਵਿਕਰੀ ਜੋ ਹੈ ਸ਼ੁਰੂ ਹੋ ਚੁੱਕੀ ਹੈ। 190 ਲੱਖ ਦਾ ਜੋ ਹੈ ਟੀਚਾ ਜਾਰੀ ਕੀਤਾ ਗਿਆ ਹੈ ਕਿ ਇਸ ਵਾਰ ਇੰਨਾ ਜੋ ਹੈ ਟਰਨਓਵਰ ਹੋਵੇਗਾ। CM Bhagwant Mann ਨੇ ਮੰਡੀ ਦੇ ਮੇਨ ਆਫੀਸਰ ਨੂੰ ਕਿਹਾ ਹੈ ਕਿ ਜੋ ਸਾਰੀ ਮੰਡੀ ਦੀ ਖੁਦ ਜਾਂਚ ਪੜਤਾਲ ਕੀਤੀ ਜਾਵੇ, ਕਿਸਾਨਾਂ ਨੂੰ ਖੁਦ ਸੁਵਿਧਾ ਪ੍ਰੋਵਾਈਡ ਕੀਤੀ ਜਾਵੇ ਕਿ ਪਾਣੀ ਦਾ, ਬਿਜਲੀ ਦਾ ਸਾਰਾ ਕੁਝ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਜੋ ਕਿਸਾਨਾਂ ਨੂੰ ਹੈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਕੋਈ ਕਿਸਾਨਾਂ ਨੂੰ ਨਮੀ ਦਾ ਨਾਮ ਲੈ ਕੇ ਉਹਨਾਂ ਦੀ ਫਸਲਾਂ ਨੂੰ ਕੋਈ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦੇ ਉੱਤੇ ਸਖਤ ਤੋਂ ਸਖਤ ਜੋ ਹੈ ਕਾਰਵਾਈ ਕੀਤੀ ਜਾਵੇਗੀ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਅਲੀਸ਼ਾ। ਇਸ ਵੇਲੇ ਗੱਲ ਕਰਾਂਗੇ punjab ਰਾਜ ਦੀ, ਜਿੱਥੇ punjab ਨੇ ਪਿਛਲੇ ਦਿਨਾਂ 'ਚ ਕਾਫੀ ਭਾਰੀ ਮੀਂਹ ਦਾ ਸਾਹਮਣਾ ਕੀਤਾ, ਹੜ੍ਹ ਦਾ ਸਾਹਮਣਾ ਕੀਤਾ। ਉੱਥੇ ਹੀ CM Bhagwant Mann ਨੇ ਟਾਈਮ ਟਾਈਮ ਤੇ ਜੋ ਕਿਸਾਨਾਂ ਨੂੰ ਰਾਹਤ ਦਿੱਤੀ ਤੇ ਕਾਫੀ ਫੈਸਲੇ ਜੋ ਉਹਨਾਂ ਦੇ ਹੱਕ ਦੇ ਵਿੱਚ ਦੱਸੇ ਗਏ। ਉੱਥੇ ਹੀ ਗੱਲ ਕਰੀਏ ਅੱਜ ਯਾਨੀ ਕਿ 16 ਸਤੰਬਰ ਦੀ, ਜਿੱਥੇ 16 ਸਤੰਬਰ ਨੂੰ ਯਾਨੀ ਕਿ ਅੱਜ 1822 ਮੰਡੀਆਂ ਨੂੰ ਤਿਆਰ ਕੀਤਾ ਗਿਆ ਝੋਨੇ ਦੀ ਵਿਕਰੀ ਦੇ ਲਈ। ਅੱਜ ਝੋਨੇ ਦੀ ਵਿਕਰੀ ਜੋ ਹੈ ਸ਼ੁਰੂ ਹੋ ਚੁੱਕੀ ਹੈ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ 190 ਲੱਖ ਦਾ ਜੋ ਹੈ ਟੀਚਾ ਜਾਰੀ ਕੀਤਾ ਗਿਆ ਹੈ ਕਿ ਇਸ ਵਾਰ ਇੰਨਾ ਜੋ ਹੈ ਟਰਨਓਵਰ ਹੋਵੇਗਾ। ਉੱਥੇ ਹੀ CM Bhagwant Mann ਨੇ ਮੰਡੀ ਦੇ ਮੇਨ ਆਫੀਸਰ ਨੂੰ ਕਿਹਾ ਹੈ ਕਿ ਜੋ ਸਾਰੀ ਮੰਡੀ ਦੀ ਖੁਦ ਜਾਂਚ ਪੜਤਾਲ ਕੀਤੀ ਜਾਵੇ, ਕਿਸਾਨਾਂ ਨੂੰ ਖੁਦ ਸੁਵਿਧਾ ਪ੍ਰੋਵਾਈਡ ਕੀਤੀ ਜਾਵੇ ਕਿ ਪਾਣੀ ਦਾ, ਬਿਜਲੀ ਦਾ ਸਾਰਾ ਕੁਝ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਜੋ ਕਿਸਾਨਾਂ ਨੂੰ ਹੈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਕੋਈ ਕਿਸਾਨਾਂ ਨੂੰ ਨਮੀ ਦਾ ਨਾਮ ਲੈ ਕੇ ਉਹਨਾਂ ਦੀ ਫਸਲਾਂ ਨੂੰ ਕੋਈ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦੇ ਉੱਤੇ ਸਖਤ ਤੋਂ ਸਖਤ ਜੋ ਹੈ ਕਾਰਵਾਈ ਕੀਤੀ ਜਾਵੇਗੀ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ CM Bhagwant Mann ਨੇ ਖੁਦ ਆਖਿਆ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿਸਾਨਾਂ ਦੀ ਫਸਲ ਝੋਨੇ ਦੀ, ਜੋ ਕਿ ਅੱਜ ਵਿਕਰੀ ਉਹਦੀ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਮੁਹਿੰਮ ਤਹਿਤ CM Bhagwant Mann ਨੇ ਅਨਾਉਂਸ ਕੀਤਾ ਕਿ ਜਿਹਾ ਹੋਇਆ ਪਾਣੀ ਹੈ ਮੰਡੀਆਂ ਦੇ ਵਿੱਚ ਜਾਂ ਗਾਰ ਹੈ ਮੰਡੀਆਂ ਦੇ ਵਿੱਚ, ਉਹਨੂੰ 19 ਸਤੰਬਰ ਤੱਕ ਸਾਫ਼ ਕਰ ਦਿੱਤਾ ਜਾਵੇ ਤਾਂ ਕਿ ਜੋ ਮੰਡੀ ਦੇ ਵਿੱਚ ਕਿਸਾਨ ਜੋ ਹੈ ਆਪਣੀ ਫਸਲ ਨੂੰ ਰੱਖ ਸਕਣ ਤੇ ਚੰਗੇ ਤਰੀਕੇ ਨਾਲ ਵੇਚ ਸਕਣ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਸਾਨ ਜੋ ਹੈ ਜੋ ਕਮਿਸ਼ਨ ਆਫੀਸਰਸ ਨੇ ਉਹਨਾਂ ਨਾਲ ਮੈਪਿੰਗ ਕਰਕੇ ਹੀ ਆਪਣੀ ਜੋ ਹੈ ਫਸਲ ਨੂੰ ਵੇਚਣ ਤਾਂ ਕਿ ਜੋ ਹੈ ਉਹਨਾਂ ਨੂੰ ਲਾਭ ਹੋ ਸਕੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਤੇ Bhagwant Mann ਨੇ ਖੁਦ ਕਿਹਾ ਕਿ ਮੈਂ ਖੁਦ ਜੋ ਹੈ ਮੰਡੀ ਜਾ ਕੇ ਜਾਇਜ਼ਾ ਲਵਾਂਗਾ ਹਰ ਇੱਕ ਚੀਜ਼ ਦਾ ਤਾਂ ਕਿ ਮੇਰੇ ਕਿਸਾਨ ਭਰਾ ਜੋ ਹੈ ਸੁਖਿਆਈ ਦੇ ਨਾਲ ਆਪਣੀ ਫਸਲ ਨੂੰ ਵੇਚ ਸਕਣ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ, ਅੱਜ ਤੋਂ ਝੋਨੇ ਦੀ ਫਸਲ ਵਿਕਣੀ ਸ਼ੁਰੂ ਹੋ ਚੁੱਕੀ ਹੈ, ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਹੈ ਤੇ ਇਹ 1822 ਮੰਡੀਆਂ ਜੋ ਕਿ ਉਹਨਾਂ ਦੇ ਲਈ ਤਿਆਰ ਕੀਤੀਆਂ ਗਈਆਂ ਨੇ। ਜੀ ਹਾਂ, ਹੁਣ ਦੇ ਲਈ ਇੰਨਾ ਹੀ ਤੇ ਬਣੇ ਰਹੋ The City Headlines ਦੇ ਨਾਲ।